ਸਤਿ ਸ੍ਰੀ ਅਕਾਲ ਬਾਈ ਜੀ, Mana dairy farm ਦੇ ਸਾਰੇ ਭੈਣ ਭਰਾਵਾਂ ਦਾ welcome. ਬਾਈ ਕੋਲ ਬਹੁਤ ਸੋਹਣੇ ਪਸ਼ੂ ਨੇ ਤੇ ਕੱਲੇ ਕੱਲੇ ਪਸ਼ੂ ਦੀ ਕਰਦੇ ਆਂ ਡਿਟੇਲ ਵਿੱਚ ਗੱਲਬਾਤ। ਵਧੀਆ ਕੁਆਲਿਟੀ ਵਾਲੇ ਪਸ਼ੂ ਨੇ ਤੇ ਕੱਲੇ ਕੱਲੇ ਬਾਰੇ ਪੁੱਛਦੇ ਆਂ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਠਾਕ ਜੀ? ਹੋਰ ਭੋਲਾ ਜੀ? ਹੋਰ ਮਾਣਾ ਜੀ?
ਸਭ ਵਧੀਆ, ਠੀਕ ਠਾਕ ਵੀਰ ਜੀ। ਜਿੰਨੇ ਭੈਣ ਭਰਾ Mana dairy farm ਤੇ ਜੁੜੇ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ।
ਧੰਨਵਾਦ ਜੀ।
ਜਿਹੜੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ।
ਹਾਂਜੀ, ਹਾਂਜੀ।
ਤੇ ਆਪਣੇ ਚੈਨਲ ਨੂੰ ਪਿਆਰ ਦਿੰਦੇ ਆ। ਹਾਂਜੀ। ਸਾਰੀ ਸੰਗਤ ਦਾ ਵੀਰ ਜੀ ਦਿਲੋਂ ਧੰਨਵਾਦ ਕਰਦੇ ਆ।
ਧੰਨਵਾਦ ਬਾਈ ਜੀ।
ਤੇ ਜਾਨਵਰ ਵੀਰ ਜੀ ਅੱਜ ਇਸ ਟਾਈਮ ਤੇ ਆਪਣੇ ਕੋਲ ਹੈਗੇ ਆ ਨਗ ਪੰਜ ਛੇ।
ਹਾਂਜੀ, ਹਾਂਜੀ।
ਤੇ ਚੰਗੇ ਟੌਪ ਦੇ।
ਠੀਕ ਜੀ।
ਜਿਹੜੀਆਂ ਟੌਪ ਦੀਆਂ ਝੋਟੀਆਂ ਆ ਤੇ ਜਿਨ੍ਹਾਂ ਦੇ ਵਿੱਚੋਂ ਦੋ ਨੀਲੀ ਦੀਆਂ ਝੋਟੀਆਂ, ਤੋਕੜਾਂ ਗੱਭਣਾਂ।
ਠੀਕ ਹੈ ਬਾਈ ਜੀ।
ਚੰਗੀਆਂ ਕੁਆਲਿਟੀ ਵਾਲੀਆਂ। ਹਾਂਜੀ। ਇੱਕ ਮੈਂਹ ਤੇ ਵੀਰ ਸ਼ੱਕ ਦੇ ਵਿੱਚ ਆ।
ਸ਼ੱਕ ਜੀ ਆ।
ਖਾਲੀ ਕਰਕੇ ਦਵਾਂਗੇ, ਦੁੱਧ ਮੈਂਹ ਕੋਲ ਚੰਗਾ।
ਠੀਕ ਜੀ।
ਇੱਕ ਜਿਹੜੀ ਗਰੰਟੀ ਨਾਲ ਗੱਭਣ ਝੋਟੀ, ਚੰਗਾ ਡੈਮੇਜ ਪੀਸ ਵਧੀਆ।
ਠੀਕ ਹੈ ਬਾਈ ਜੀ।
ਟੌਪ ਦੀ, ਬਾਕੀ ਦੋ ਝੋਟੀਆਂ ਬੱਚੇ ਮਰੇ, ਇੱਕ ਤਾਜ਼ੀ ਸੂਈ।
ਠੀਕ ਹੈ ਜੀ।
ਐਂਡ ਤੱਕ ਸਾਰੀ ਵੀਡੀਓ ਵੇਖਿਆ ਕਰੋ। ਇਹ ਉਹ ਮਈਆਂ ਆ ਜਿਹੜੀਆਂ ਚੰਗੀਆਂ ਮਈਆਂ, ਕੁਆਲਿਟੀ ਵਾਲੀਆਂ ਵੱਡੀਆਂ।
ਠੀਕ ਹੈ ਬਾਈ ਜੀ।
ਤੇ ਜਿਹੜੀਆਂ ਪੁਰਾਣੀਆਂ ਮਈਆਂ ਲੋਕਾਂ ਦੇ ਘਰ 'ਚ, ਕਿਸੇ ਕਿਸੇ ਫੌਜੀ ਕੋ, ਕਿਸੇ ਚੰਗੇ ਬੰਦੇ ਕੋ, ਹਾਂਜੀ, ਲੰਬੜਦਾਰ ਕੋ, ਉਹੋ ਜਿਹੀਆਂ ਮਈਆਂ ਜਿਹੜੀਆਂ ਪੁਰਾਣੀਆਂ ਕੁਆਲਿਟੀ ਵਾਲੀਆਂ ਮਈਆਂ ਰੱਖੀਆਂ ਆ।
ਤੇ ਪੁਰਾਣੀਆਂ ਮਈਆਂ ਸੰਭੀਆਂ ਨਾ।
ਜਿਨ੍ਹਾਂ ਦੇ ਘਰ ਕੋਈ ਕੋਈ ਬੰਦਾ, ਉਹ ਦੂਜੇ ਬੰਦੇ ਨੂੰ ਵੜਨ ਵੀ ਨਹੀਂ ਦਿੰਦੇ।
ਹਾਂਜੀ।
ਪੁਰਾਣੇ ਬੰਦੇ ਮਤਲਬ ਨਹੀਂ ਗਾਂਹ ਵੇਚਣ ਦਿੰਦੇ ਆਪਣੀ।
ਹਾਂਜੀ, ਹਾਂਜੀ, ਬਰੀਡ ਦੀ ਚੰਗੀ ਬਰੀਡ ਪਈ ਹੈ ਨਾ, ਸਾਂਭੀਆਂ ਮੱਝਾਂ।
ਤੇ ਜਿਨ੍ਹਾਂ ਕਈਆਂ ਦਾ ਕੰਮ ਫਿਰ ਤੁਹਾਨੂੰ ਪਤਾ ਵੀਰ ਜੀ, ਹਰ ਹੋਰ ਲੈਵਲ ਦਾ ਕੰਮ ਹੋ ਜੇ।
ਹਾਂਜੀ, ਹਾਂਜੀ।
ਤੇ ਜਾਨਵਰ ਕਈ ਵੇਚ ਦਿੰਦੇ ਵਿੱਚ।
ਕਈ ਵੇਚ, ਚਲੋ ਆਪਣਾ ਵੀ ਸਮੇਂ ਦੇ ਹਿਸਾਬ ਨਾਲ।
ਟੌਪ ਦੇ ਜਾਨਵਰ ਆ ਕੁਆਲਿਟੀ ਵਾਲੇ। ਹਾਂਜੀ। ਇੱਕ ਤਾਂ ਗੱਲ ਵੀਰ ਜੀ ਤਾਂ ਕਹੀਦੀ ਵੀ ਇੱਕ ਤਾਂ ਹੁੰਦਾ ਵੀ ਨਾਰਮਲ ਮਹੀਂ ਆਖਣਾ ਵੀ ਮੁੱਲ ਮਾਝੀ ਆ, ਮੁੱਲ ਮੰਗੀ ਜਾਂਦੇ।
ਹਾਂਜੀ, ਹਾਂਜੀ।
ਇਹੋ ਜਿਹੀ ਮਹੀਂ ਪੈਸੇ ਬੁੱਝ ਪਾ ਕੇ ਤੁਰ ਪਈਏ ਤੇ ਨਹੀਂ ਮਿਲਦੀ ਕਿਸੇ ਟਾਈਮ ਤੇ।
ਹਾਂਜੀ, ਹਾਂਜੀ।
ਇਦਾਂ ਦੇ ਜਾਨਵਰ ਆ।
ਹਾਂਜੀ, ਹਾਂਜੀ।
ਕੁਆਲਿਟੀ ਵਾਲੇ ਸਿਰੇ ਦੇ, ਐਂਡ ਤੱਕ ਸਾਰੀ ਵੀਡੀਓ ਵੇਖਿਓ।
ਠੀਕ ਹੈ ਜੀ।
ਜਾਨਵਰ ਵੀਰ ਜੀ ਤਿੰਨ ਚਾਰ ਅਜੇ ਵਿੱਚੋਂ ਚਲ ਗਏ ਆ।
ਹਾਂਜੀ, ਹਾਂਜੀ।
ਤਿੰਨ ਚਾਰ ਮਈਆਂ ਚਲ ਗਈਆਂ ਵਿੱਚੋਂ।
ਠੀਕ ਹੈ ਬਾਈ।
ਟੌਪ ਦੀਆਂ ਕੁਆਲਿਟੀ ਵਾਲੀਆਂ ਸਿਰੇ ਦੀਆਂ।
ਹਾਂਜੀ, ਚਲੋ ਜੀ।
ਝੋਟੀ ਆ ਵੀਰ, ਅੱਜ ਹਿਸਾਬ ਲਾਈਏ ਤੇ ਇਹਦਾ ਮੁੱਲ ਹੈ ਨਹੀਂ ਜਿੰਨੀ ਵੀਰ ਨੇ ਸਾਂਭੀ ਆ।
ਠੀਕ ਹੈ ਬਾਈ ਜੀ।
ਇਹ 6 ਮਹੀਨਿਆਂ ਦੀ ਚੈੱਕ ਪਾਸ ਆ।
ਇਹ ਚੈੱਕ ਪਾਸ ਆ?
6 ਮਹੀਨੇ ਚੈੱਕ ਪਾਸ ਤੇ 10 ਕਿਲੋ
ਵੀਰ ਬਹੁਤ ਵਧੀਆ ਪੀਸ ਆ।
ਖੋਲੋ ਜੀ।
ਇੱਥੇ ਆ ਕੇ ਘਰ ਲਿਆ ਕੇ ਚੈੱਕ ਕਰਾਤੀ ਆ, ਪਰ ਵੀਰ ਪਹਿਲੇ ਸੂਏ ਝੋਟੀ ਨੇ ਦੁੱਧ ਕੱਢਿਆ 16-17 ਕਿਲੋ।
ਠੀਕ ਜੀ।
ਅਜੇ ਛਿੱਗੀ ਆ ਮੂੰਹ।
ਛਿੱਗੀ ਆ।
6 ਮਹੀਨੇ ਦੀ ਗੱਭਣ ਤੇ 10 ਕਿਲੋ ਦੁੱਧ ਆ।
ਠੀਕ ਆ, ਬਹੁਤ ਸੋਹਣੀ ਝੋਟੀ ਆ। ਕੁਆਲਿਟੀ, ਪਿੱਠ ਪੂੜਾ ਝੋਟੀ ਦਾ ਸਾਫ਼ ਆ ਤੇ ਪੂਰੀ ਕੁਆਲਿਟੀ ਆ ਝੋਟੀ। ਚਲੋ ਨੀਲੀ ਰਾਵੀ ਦੇ ਵਿੱਚ ਆ ਪੂਰੀ। ਕਾਲ ਤੁਹਾਨੂੰ ਪਤਾ ਹੁੰਦਾ ਵੀ ਨੀਲੀਆਂ ਦੇ ਏਡੇ ਹੁੰਦੇ ਆ।
ਪਿਓਰ ਜਿਹੜੀ ਗੱਲ ਆ ਵੀਰ, ਸਾਂਭੀ ਵੇਖ ਚੰਗੀ।
ਠੀਕ ਹੈ।
ਸਾਫ਼ ਸੁਥਰੀ।
ਆਹ ਚੀਜ਼ ਵੇਖ ਕੀ ਆ, ਉਹ ਹੋਇਆ ਪੁੱਤ ਏ।
ਠੀਕ ਹੈ।
ਚੰਗੀ ਤਰ੍ਹਾਂ ਵਿਖਾ।
ਕੋਈ ਲੂਣ ਦਵੇ, ਕੋਈ ਮਸਾਲਾ ਦਵੇ ਵੀਰ।
ਬਹੁਤ ਜ਼ਿਆਦਾ ਚੰਗੀ ਆ ਵੀਰ।
ਓਏ।
ਡੱਡਿਆ।
ਠੀਕ ਹੈ। ਪੂਰੀ ਠੰਡੀ ਦੇ ਗਈ ਹੈ।
ਕੋਈ ਲੈ ਜਾਊਗਾ ਨਾ ਵੀਰ, ਯਾਦ ਕਰੂ ਸਾਰੀ ਉਮਰ।
ਇਹ ਝੋਟੀ ਆਈ ਸਾਡੇ ਘਰ।
ਆਈ ਮਾਣੇ।
ਸਹੀ ਗੱਲ ਬਾਈ ਜੀ, ਬਹੁਤ ਸੋਹਣੀ ਝੋਟੀ ਆ, ਸਾਫ਼ ਸੁਥਰੀ ਕੁਆਲਿਟੀ ਬੋਲਦੀ ਝੋਟੀ ਦੇ ਵਿੱਚ। ਤੇ ਬਾਕੀ ਚੋਣ ਚੰਗੀ ਆ ਇਹਦੀ।
ਬੋਲਦੀ ਵੇ, ਸਾਂਭੀ ਵੇ।
ਠੀਕ ਹੈ, ਸੇਵਾ ਕੀਤੀ ਚੰਗੀ ਵੀਰ ਨੇ ਨਾ।
17 ਕਿਲੋ ਦੁੱਧ ਵੀਰ ਆਂਦਾ ਵੀ ਕੰਡੇ ਦੇ ਦੁੱਧ ਚੜਾਇਆ ਤੇ ਝੋਟੀ ਵੇਚਦਾ ਨਹੀਂ ਸੀ ਵੀਰ, ਜਿਹੜੀ ਗੱਲ ਆ।
ਹਾਂਜੀ।
ਸਿਰਫ ਗਏ ਆ, ਆਂਦਾ ਵੀ ਤੁਹਾਨੂੰ ਮੋੜ ਨਹੀਂ ਸਕਦੇ, ਮਾਣ ਤਾਣ ਦੇ ਨਾਲ ਹੀ ਆਪਾਂ ਮਹੀਂ ਲੱਲੀ।
ਠੀਕ ਹੈ ਬਾਈ, ਚਵਾਈ ਚਵਾਈ ਪੋਲੀ ਆ?
ਹਾਂ, ਰੂੰ ਵਰਗੀ ਪੋਲੀ ਵੀਰ, ਕਲਮਾਂ ਵਰਗਾ ਥਣ ਲੱਗਾ ਝੋਟੀ ਨੂੰ ਵਧੀਆ।
ਵੇਖੋ ਜੀ ਪਿੱਠ ਪੂਰਾ, ਪੂਰੀ ਗਾਡਰ ਸਿੱਧੀ ਆ, ਪੂਰੇ ਖੁੱਡੇ ਖਾਡੇ ਵਧੀਆ, ਕੁਆਲਿਟੀ ਦੀ ਝੋਟੀ ਆ।
ਝੋਟੀ ਦਾ ਸਰੀਰ ਆ ਵੀ ਮੱਖੀ ਤਿਲਕਦੀ ਝੋਟੀ।
ਠੀਕ ਹੈ ਜੀ। ਖਾ ਦੋ ਫੇਸ ਮਾੜਾ ਜਿਹਾ।
ਲਓ ਜੀ। ਆਇਆ ਪੁੱਤ ਏ। ਇਹਦਾ ਨਾਂ ਘੱਗਾ ਵਾ।
ਘੱਗਾ।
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 ਨਾਂ ਘੱਗੇ।
ਠੀਕ ਆ ਬਾਈ ਜੀ।
ਬੜਾ ਜਾਨਵਰ।
ਦੱਸੋ ਮਾਣਾ ਬਾਈ ਜੀ, ਕੀ ਮੁੱਲ ਕਰਦੇ ਜੀ?
ਮੁੱਲ ਵੀਰ ਬਿਲਕੁਲ ਜਾਇਜ਼।
ਹਾਂਜੀ।
ਸਮੇਂ ਦੇ ਹਿਸਾਬ ਨਾਲ ਵੀਰ ਪੈਸੇ ਬੁੱਝ ਪਾ ਕੇ ਤੁਰ ਪਈਏ ਤੇ ਕਹੀਏ ਅੱਜ ਮੈਂ ਇਹੋ ਜਿਹੀ ਨੀਲੀ ਰਾਵੀ ਦੀ ਮਹੀਂ ਲਿਆਉਣੀ ਤੇ ਨਹੀਂ ਲੱਭਦੀ।
ਹਾਂਜੀ, ਹਾਂਜੀ।
ਲੱਭਣ ਝੋਟੀ।
ਹਾਂਜੀ।
ਬਿਲਕੁਲ ਜਾਇਜ਼ ਪੈਂਦਾ। ਮੁੱਲ ਭਾਵੇਂ ਡੇਢ ਕਰੀਏ, ਹਾਂ ਨਾ ਹੀ 1,35,000 ਦੀ ਝੋਟੀ ਦੇਣੀ ਹੈ।
1,35,000 ਦੀ।
ਜਿਹੜੇ ਤਾਂ ਵੀਰ ਜੀ ਵੀਰ ਭਰਾ ਨੂੰ ਪਰਖਿਆ ਨਾ, ਹਾਂਜੀ, ਉਹ ਪਹਿਲੇ ਫੋਨ ਤੇ ਮਹੀਆਂ ਲੈਂਦੇ ਆ।
ਇਹ ਗੱਲ ਸਹੀ।
ਤੇ ਜਿਹਨੂੰ ਨਹੀਂ ਪਰਖ, ਉਹਦੇ ਵਾਸਤੇ ਮਿੱਟੀ ਏ।
ਠੀਕ ਆ, ਸਹੀ ਗੱਲ ਆ। ਚਲੋ ਤੁਸੀਂ ਖਰੀਦੀ, ਤੁਹਾਡੇ ਸਭ ਕੁਝ ਆ, ਜੋ ਜਿਹੜੇ ਵੀਰ ਨੇ ਜਿੱਦਾਂ ਕਿਸੇ ਸਮਝਣੀ ਆ ਆਪਣੀ ਆਪਣੀ ਸੋਚ ਹੈ ਨਾ। ਵਧੀਆ ਕੁਆਲਿਟੀ ਦੀ ਝੋਟੀ ਆ, ਪੂਰੀ ਸਾਫ ਸੁਥਰੀ ਨੀਲੀ ਰਾਵੀ ਦੀ ਤੇ ਕੁਆਲਿਟੀ ਵਾਲੀ ਝੋਟੀ ਆ।
1,35,000 ਦੀ ਝੋਟੀ ਦਵਾਂ, ਪਰ ਜਿਹਦੇ ਘਰ ਚਲ ਗਈ ਵੀਰ ਯਾਦ ਕਰਨਗੇ ਵੀ ਝੋਟੀ ਘੱਲੀ ਏ, ਘਰ ਦਾ ਸ਼ਿੰਗਾਰ ਜਿਹਦੇ ਬਣ ਗਈ।
ਹਾਂਜੀ ਬਾਈ ਜੀ, ਨੀਲੀ ਦੀ ਆ ਗਈ।
ਇਹ ਵੀਰ ਨੀਲੀ ਦੀ ਮਹੀਂ ਆ ਗਈ, ਤੀਜਾ ਸੂਆ ਆ, ਪਰ ਇੱਕੋ ਘਰੋਂ ਜੋੜਾ ਆਇਆ।
ਇੱਕੋ ਘਰੋਂ ਚ ਆਇਆ।
ਇਕੱਠਿਆਂ ਜੋੜਾ ਆਇਆ।
ਠੀਕ ਆ, ਬਾਈ ਝੋਟੀਆਂ ਲੈ ਕੇ ਆਏ ਵੱਡੀਆਂ।
ਇਹ ਮਹੀਂ ਵੀਰ ਸ਼ੱਕ ਦੇ ਵਿੱਚ ਆ, ਕੋਈ 2 ਮਹੀਨਿਆਂ ਤੋਂ ਅਜੇ ਅੰਦਰ ਆ।
ਅੱਛਾ, ਸ਼ੱਕ ਵਿੱਚ ਹੈ।
ਚੈੱਕ ਕਰਾਤੀ, ਪਰ ਡਾਕਟਰਾਂ ਆਂਹਦਾ ਵੀ ਅਜੇ 10 ਦਿਨਾਂ ਨੂੰ ਗਰਮ ਹੋਊਗੀ ਪੱਕੀ, ਅਸੀਂ ਖਾਲੀ ਕਰਕੇ ਮਹਿੰ ਦੇ ਦਾਂਗੇ, ਦੁੱਧ ਹੈਗਾ ਮੈਂਹ ਕੋਲ 10 ਕਿਲੋ।
ਠੀਕ ਹੈ ਬਾਈ, ਠੀਕ।
ਪਰ ਮਹਿੰ ਵੀਰ ਬਾਡੀ ਵਾਲੀ, ਢਾਂਚੇ ਵਾਲੀ ਤੇ ਨਸਲ ਜ਼ਾਤ ਪਾਤ ਵਾਲੀ ਗਾਂ, ਜਿੱਦਾਂ ਕੋਈ ਵੀਰ ਭਰਾ ਕਵੇ ਮੈਂ ਤਿਆਰ ਕਰ ਲੂੰ ਮਹੀਂ, ਜੇ ਖਾਲੀ ਵੀ ਨਿਕਲ ਆਵੇ ਤੇ ਤਾਂ ਵੀ ਅਸਲ ਮਹੀਂ।
ਅਸਲ ਮੱਝ ਆ, ਪਰ ਜਿਹਨੂੰ ਕਹਿੰਦੇ ਆ ਟੌਪ ਦੀ ਇਹ ਵੀ।
ਪਰ ਵੀਰੇ 10-11 ਕਿਲੋ ਮੈਂਹ ਦੇ ਕੋਲ ਦੁੱਧ ਆ।
ਹਾਂਜੀ, ਹਾਂਜੀ।
ਚਵਾਵਾਂ ਠੰਡੀ ਧੀਰੀ ਤੇ ਜ਼ਾਤ ਪਾਤ ਵੇਖ ਵੀਰ।
ਠੀਕ ਆ ਬਾਈ।
ਇਹ ਵੀਰ ਕੋਈ ਰਿਸ਼ਤੇਦਾਰ ਆਇਆ ਹੋਵੇ, ਪਤਾ ਲੱਗੂ ਵੀ ਮਹੀਂ ਬੱਝੀ ਹੈ।
ਠੀਕ ਹੈ ਬਾਈ ਜੀ, ਬਹੁਤ ਸੋਹਣੀ ਝੋਟੀ ਹੈ ਵੀ, ਕੁਆਲਿਟੀ ਵਾਲੀ ਆ। ਇਹ ਚਵਾ ਚੁ ਵਧੀਆ ਜੀ ਇਹਦਾ ਜੀ।
ਮੈਂ ਨਾ ਵੀ ਵੀਰਾਂ ਰੂੰ ਵਰਗਾ ਚਵਾ, ਪਸਮਾਂ ਦੀ ਪੋਲੀ ਪੂਰੀ। ਹਾਂ ਵੀਰ, ਗੱਡੇ ਗੱਡੇ ਸਾਂਭੇ ਆ ਕੇ ਮਈਆਂ ਕਾਹਦੀਆਂ ਨੀਲੀ ਦੀਆਂ ਵੇ। ਐਡੀ ਐਡੀ ਮਹੀਂ।
ਇਹ ਸੇਵਾ ਕਰਨੀ ਔਖੀ ਆ ਵੀ ਸਾਂਭੀਆਂ ਵੀਰ ਨੇ, ਸੇਵਾ ਚੰਗੀ ਵੀਰ ਦੀ, ਜਿਹੜੇ ਵੀਰ ਕੋਲ ਆਈਆਂ ਤੇ ਬਾਈ ਝੋਟੀਆਂ ਲੈ ਗਿਆ ਸਾਫ
ਸੇਵਾ ਦੇ ਮੁੱਲ ਆ ਵੀਰ।
ਬਿਲਕੁਲ ਜਾਇਜ਼ ਵੀਰ।
ਦੱਸੋ ਬਾਈ ਜੀ, ਇੱਕ ਮਿੰਟ ਰੁਕੋ। ਵੇਖੋ ਜੀ ਪਿੱਠ ਪੂੜਾ ਇਹਦਾ।
ਸਾਂਭਣ ਵਾਲਾ ਵੀਰ ਮਹੀਂ ਵੀਰ ਹੱਥ ਪਾ।
ਇਹ ਵਿਖਾਉਣਾ ਜ਼ਰੂਰੀ ਹੁੰਦਾ ਵੀ ਕਿਤੇ ਖੁੱਡਾ ਖੱਡਣਾ ਜਾਨਵਰ ਦਾ ਬੈਠਾ ਹੋਵੇ, ਮਗਰੋਂ ਕੈਮਰਾ ਮਾਰਨਾ ਚੰਗਾ ਹੁੰਦਾ।
ਇਹ ਵਿਖਾਉਣਾ ਸਾਡਾ ਫਰਜ਼ ਹੈ।
ਹਾਂਜੀ, ਦੱਸੋ ਬਾਈ ਜੀ, ਕੀ ਫਿਰ ਇਹਦਾ ਮੁੱਲ ਕੀ ਜੇ?
ਮੁੱਲ ਵੀਰ ਬਿਲਕੁਲ ਜਾਇਜ਼।
ਹਾਂਜੀ।
ਬੜੇ ਮਹੀਂ ਤੇ ਹੈਗੀ ਲੱਖ ਦੀ, ਪਰ ਨਹੀਂ।
ਹਾਂਜੀ।
ਸੇਵਾ ਕਰੇ ਵੀਰ, ਨਾਲੇ 10 ਕਿਲੋ ਦੁੱਧ ਚੋਈ ਜਾਵੇ, ਜੇ ਨਿਕਲ ਆਵੇ ਉਹਦੇ ਭਾਗ, ਨਾ ਨਿਕਲੇ ਗਾਂ ਬਣ ਜੂਗੀ।
ਹਾਂਜੀ, ਹਾਂਜੀ। ਹਾਂਜੀ।
ਜਾਇਜ਼ ਮਹੀਂ ਦਵਾਂਗੇ 85,000 ਦੀ।
85,000 ਦੀ ਜੀ।
85,000 ਦੀ, ਪਰ ਇੱਕ ਬੰਨੇ ਭਾਵੇਂ ਅਸੀਂ ਮਾਲ ਵੇਚਦੇ ਆਂ ਵੀਰ, 85 ਵਾਲੀ ਸੱਜਰ ਮਹੀਂ ਲੈ ਲੇ, ਉਹਨੂੰ ਤੋਕੜ ਪਹਿਲੋਂ ਕਰ ਦੂਗੀ।
ਹਾਂਜੀ। ਜੈਸ ਨੋ, ਜੈਸ ਨੋ ਰੇਟ 85 ਕਰ ਦੋਗੇ ਮਾਣ?
ਕਰ ਦਾਂਗੇ ਵੀਰ ਮੌਕੇ ਤੇ।
ਚਲੋ ਠੀਕ ਹੈ, ਜਾਣ ਦੋ ਜੀ, ਜਾਣ ਦੋ।
ਮੌਕੇ ਤੇ ਕਰ ਦਾਂਗੇ ਮਾਣ।
ਓਕੇ ਬਾਈ ਜੀ।
ਆਹ ਝੋਟੀਆਂ ਦੋਵਾਂ ਦੇ ਵੀਰ ਬੱਚੇ ਮਰੇ ਆ।
ਅੱਛਾ, ਬੱਚੇ ਮਰੇ ਆ।
ਬੱਚੇ ਮਰੇ ਆ ਝੋਟੀਆਂ ਦੋਵਾਂ ਦੇ।
ਹਾਂਜੀ।
ਇਹ ਤੁਹਾਨੂੰ ਪਹਿਲਾਂ ਵੀ ਪਿਛਲੀ ਵੀਡੀਓ 'ਚ ਦੱਸਿਆ ਵੀ ਝੋਟੀ ਅਸੀਂ ਬੱਚਾ ਮਰੀ ਉਹ ਲੈਂਦੇ ਆ ਜਾਂ ਜਿਹੜੀ ਗੱਭਣ ਵੇਖੀ ਹੋਵੇ ਜਾਂ ਬੱਚੇ ਨਾਲ ਵੇਖੀ ਹੋਵੇ।
ਬੱਚੇ ਨਾਲ ਵੇਖੀ ਹੋਵੇ।
ਉਦੋਂ ਸੌਦਾ ਨਹੀਂ ਬਣਿਆ, ਝੋਟਾ ਇਕੱਠਾ ਜੋੜਾ ਹੀ ਆਇਆ।
ਠੀਕ ਹੈ ਜੀ।
ਇੱਕੋ ਘਰੋਂ ਝੋਟੀਆਂ ਵੱਡੀਆਂ, ਪਰ ਵੀਰ ਆਹ ਝੋਟੀ ਕੋਈ ਸਾਰੀ ਅਜੇ 1 ਮਹੀਨੇ ਤੋਂ ਅੰਦਰ ਸੂਈ, ਮਹੀਨੇ ਹੀ ਲਾਓ।
ਠੀਕ ਹੈ ਬਾਈ।
ਪਰ ਕੱਦ ਵੇਲ ਦੀ ਵੇਖ ਵੀਰ ਕਿੱਡੀ।
ਪੂਰੀ ਹਰਿਆਣੇ ਦੀ ਝੋਟੀ, ਇਹ ਵੀ ਕੁਆਲਿਟੀ ਵਾਲੀ ਆ, ਉਧਰ ਦੀ ਝੋਟੀ ਆ, ਤੇ ਪੂਰੀ ਸਾਫ਼, ਲੇਵੇ ਦੀ ਸਾਫ਼, ਅਡਰ ਵੀ ਸਾਫ਼ ਆ, ਥਣ ਵੀ ਚੰਗੇ ਆ, ਕੱਦ ਕੁੱਦ ਚੰਗਾ ਝੋਟੀ ਦਾ।
ਕੱਦ ਵੇਖ, ਵੇਲ ਵੇਖ ਵੀਰ ਕੀ ਸਿੰਗ ਬੜਾ ਸੋਹਣਾ ਲੱਗਾ।
ਲੱਗੀ। ਵਧੀਆ ਲੱਗੀ।
ਲੈ ਆ ਵੀਰ। ਚਵਾ ਪਸਮਾ ਦੀ ਇੱਕ ਨੰਬਰ ਹੈ, ਪੂਰੀ ਦੁੱਧ ਵਾਲੀ ਝੋਟੀ ਹੈ ਵੀ। ਬਾਕੀ ਥੋੜਾ ਵੀਰ ਜੀ, ਜਿਹੜੀ ਬੱਚਾ ਮਰੀ ਮਹੀਂ ਆਉਂਦੀ ਹੈ, ਓਪਰੇ ਥਾਂ ਤੇ ਆ ਕੇ ਇੱਕ ਦੋ ਦਿਨ ਕਰ ਜਾਂਦੀ ਆ। ਪਰ ਚੰਗੀਆਂ ਮਹੀਆਂ ਜਿਹੜੀਆਂ ਗਈਆਂ ਵੀਰਾਂ ਭਰਾਵਾਂ ਕੋਲ, ਫਿਰ ਚੰਗੇ ਦੁੱਧ ਤੇ ਬਾਅਦ ਚ ਚੱਲਦੀਆਂ।
ਠੀਕ।
ਦੁੱਧ ਏਡੀ ਝੋਟੀ ਨੂੰ ਵੀਰ 14 ਕਿਲੋ ਪੀ ਜਾਂਦਾ, ਆਰਾਮ ਨਾਲ ਦੇਈ ਜਾਊਗੀ, ਪਰ ਮੌਕੇ ਦਾ ਜਿਹੜਾ 10 ਕਿਲੋ ਮੌਜੂਦਾ ਤਿਆਰ ਹੋਊ।
ਠੀਕ ਆ ਬਾਈ। ਦੱਸੋ ਬਾਈ ਜੀ, ਕੀ ਮੁੱਲ ਇਹਦਾ?
ਮੁੱਲ ਵੀਰ ਬਿਲਕੁਲ ਜਾਇਜ਼। ਜੇ ਬੱਚਾ ਮਰਿਆ ਤੇ ਉਹ ਭਾਅ ਨਾਲ ਝੋਟੀ ਦਵਾਂਗੇ, ਮੁੱਲ ਕਰਨ ਨੂੰ ਵੀਰ ਜੋ ਮਰਜ਼ੀ ਕਰੀਏ ਭਾਵੇਂ।
ਹਾਂਜੀ।
ਤੇ ਹਾਂ ਤੇ ਨਾ ਜਿੰਨੇ ਦੀ ਝੋਟੀ ਦੇ ਦੇਣੀ ਆ, 88,000 ਦੀ, 90 ਜਾਂ
88,000 ਦੀ। 88,000 ਦੀ। ਲਓ ਜੀ, ਪੂਰਾ ਕੱਦ ਵੱਡਾ ਝੋਟੀ ਦਾ।
ਐਂਡ 85 ਦੀ ਹੋ ਜੂਗੀ।
85 ਦੀ, ਲਓ ਜੀ, ਜਾਂ ਤਾਂ 85,000 ਦੀ। ਪੂਰੀ ਸ਼ਾਨਦਾਰ ਸਿੰਗੀ, ਹਰਿਆਣੇ ਦੀ ਝੋਟੀ ਆ, ਸਿੰਗੀ ਕੁਆਲਿਟੀ ਸਾਰੀ ਆ ਪੂਰੀ ਝੋਟੀ ਦੇ ਵਿੱਚ, ਪੂਰੀ ਬੋਲਦੀ ਆ, ਜੈਡ ਬਲੈਕ ਝੋਟੀ ਆ, ਪੂਰੀ ਝੋਟੀ ਸਾਫ ਸੁਥਰੀ ਆ। ਜਾਣ ਦੋ, ਜਾਣ ਦੋ। ਦੱਸੋ ਜੀ ਅੱਗੇ ਬਾਰੇ।
ਇਹ ਮਹੀਂ ਕੋਲ ਵੀਰ ਚਵਾਵਾਂ ਦੁੱਧ 12 ਕਿਲੋ ਆ।
ਠੀਕ ਆ।
ਇਹ ਵੀ ਕੋਈ ਮਹੀਨੇ ਦੀ ਸੂਈ ਸਾਰੀ। ਬੱਚਾ ਨਹੀਂ ਆ, ਬਹੁਤ ਚੰਗੀ ਮਹਿੰ, ਥਣ ਭਾਂਡੇ ਦੀ, ਦੀ ਖੁੱਲੇ ਦੀ। ਇਹ ਮਹੀਂ ਵੀਰ ਚੋਣ ਲੱਗਾ ਪਹਾੜਾ, ਟੀਕਾ ਤੇ ਕਿਤੇ ਦੂਰ ਦੀ ਗੱਲ, ਪਹਾੜਾ ਵੀ ਨਹੀਂ ਖਾਂਦੀ।
ਪਹਾੜਾ ਵੀ।
ਏਦਾਂ ਮਹੀਂ ਮਿਲੂਗੀ।
ਇਦਾਂ ਹੀ ਧਾਰ ਤੇ ਹੀ।
ਧਾਰ ਤੇ ਹੀ ਨਹੀਂ।
ਲਓ ਜੀ, ਤੋਰ ਦੋ ਮਾੜੀ ਫਿਰ ਇਹਨੂੰ ਤੋਰੋ।
ਚੱਲ ਪੁੱਤੇ, ਆ ਜਾ ਪੁੱਤੇ, ਆ ਪੁੱਤੇ। ਲਿਆ, ਲਿਆ ਡੱਕ ਕੇ ਲੰਮੀ ਤੋਰ।
ਚੱਲ ਲਿਆ ਕਰਾਂ।
ਘੁਮਾ ਦੇ, ਕਰਾ ਪਾ ਦੇ ਜਰਾ। ਲੈ ਨਕਸ਼ੇ ਦੇ। ਬਹੁਤ ਜ਼ਿਆਦਾ ਝੋਟੀ ਚੰਗੀ ਆ ਵੀਰ, ਵੱਡੀ ਝੋਟੀ।
ਲੈ ਆਓ ਜੀ, ਲੈ ਆਓ।
ਚਵਾ ਪਸਮਾ ਦੀ ਇੱਕ ਨੰਬਰ।
ਦੱਸੋ ਮਾਣਾ ਜੀ, ਕੀ ਮੁੱਲ ਇਹਦਾ?
ਮੁੱਲ ਵੀਰ ਇਹਦਾ ਭਾਵੇਂ ਜੋ ਮਰਜ਼ੀ ਕਰੀਏ, ਬਿਲਕੁਲ ਜਾਇਜ਼ 80,000 ਦੀ ਹੋਊਗੀ।
80,000 ਦੀ?
80,000 ਦੀ, ਹਾਂ ਨਾ।
ਜੈਸ ਨੋ ਬਾਈ ਜੀ ਕਰ ਦੋਗੇ ਮਾਣ?
ਬਿਲਕੁਲ ਜਾਇਜ਼ ਆ ਵੀਰ।
ਲਓ ਜੀ, ਜੈਸ 80,000 ਦੀ ਬਾਈ ਨਾ ਝੋਟੀ ਦੇ ਦਾਂਗੇ ਵੀ। ਚੁਆ ਚੂ ਐ ਵਧੀਆ ਜੀ ਪੋਲਾ।
ਵੀਰ, ਬਹੁਤ ਵਧੀਆ ਚੁਆ।
80 ਤੇ 85,000 ਦੀ ਜਿਹੜਾ ਵੀਰ ਭਰਾ ਮਈਆਂ ਲੱਲੂਗਾ ਨਾ।
ਹਾਂਜੀ, ਹਾਂਜੀ।
1,65,000 ਦਾ ਜੋੜਾ ਵੀਰ ਜਿਹੜਾ ਲੈ ਗਿਆ। ਹਾਂ। 20 ਕਿਲੋ ਦੁੱਧ ਆਰਾਮ ਨਾਲ ਚੋਊਗਾ ਤੇ ਐਂਡ ਤੇ 1.65 ਦਾ ਜੋੜਾ ਆ।
ਇਹ ਫੇਰ ਚੋ ਕੇ ਐ ਬਸ ਸਹੀ ਗੱਲ ਤੁਹਾਡੀ ਬਿਲਕੁਲ, ਜੇ ਗਾਂਹ ਨਾਲ ਫੇਰ ਤੋਕੜਾਂ ਗੱਭਣਾਂ ਕਰਦੇ ਫਾਇਦੇਮੰਦ ਹੀ ਆ।
ਤੇ ਫਿਰ ਉਹ ਕੱਲੀ ਡੇਢ
ਏਡੀਆਂ ਵੱਡੀਆਂ ਵੱਡੀਆਂ ਝੋਟੀਆਂ ਹੋ ਜਾਣ ਤੇ ਫਿਰ ਗਾਂਹ ਫਾਇਦੇਮੰਦ ਆ। ਜੇ ਕੱਟੀ ਮਾਮੂਲੀ ਗੱਲ ਪਾਲੀ ਉਹਨੂੰ 2-2.5 ਸਾਲ ਲੱਗ ਜਾਂਦੇ ਚਵਾਰੀ ਨੂੰ ਸੂੰਦਿਆਂ ਹੁੰਦਿਆਂ। ਇਹ ਸਹੀ ਗੱਲ ਆ, ਬਹੁਤ ਸਾਫ ਪਸ਼ੂ ਆ। ਲਾਈਕ ਕਮੈਂਟ ਜ਼ਰੂਰ ਮਾਰਿਆ ਕਰੋ ਮੇਰੇ ਭਰਾ, ਤੇ ਬਹੁਤ ਸਾਫ ਸੁਥਰੇ ਪਸ਼ੂ ਕੁਆਲਿਟੀ ਵਾਲੇ।
ਬਾਕੀ ਵੀਰ ਜੀ, ਜਿੰਨੇ ਵੀਰ ਭਰਾ ਸੰਗਤ ਜੁੜੀ ਹੈ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ, ਹਾਂਜੀ।
ਜਿਹੜਾ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ ਤੇ ਆਪਣੇ ਚੈਨਲ ਨੂੰ ਪਿਆਰ ਦਿੰਦੇ ਆ। ਹਾਂਜੀ। ਸਾਰੀ ਸੰਗਤਾਂ ਵੀਰ ਜੀ ਦਿਲੋਂ ਧੰਨਵਾਦ ਕਰਦੇ ਆ।
ਠੀਕ ਹੈ ਬਾਈ।
ਘੱਗੂ ਦਾ ਕੋਈ ਮੁੱਲ ਨਹੀਂ।
ਨਹੀਂ ਮੁੱਲ ਹੈਗਾ ਵੀਰਾ। ਮੈਂ ਇੱਕ ਵੀਰ ਅਸੀਂ ਚਲੋ ਘਰ ਵੀ ਜਾਨਵਰ ਪਾਲਦੇ, ਜਿਹੜੇ ਵੀਰ ਹੋਰ ਵੀ ਜਾਨਵਰ ਛੋਟੇ ਬੱਚੇ ਪਾਲਦੇ ਆ।
ਹਾਂਜੀ, ਹਾਂਜੀ।
ਇੱਕ ਜੇ ਤਿਆਰ ਕਰੀਏ ਜਾਨਵਰ ਤੇ 1.25 ਲੱਖ ਖਾ ਕੇ ਫੇਰ ਤਿਆਰ ਹੁੰਦਾ।
ਸਹੀ ਗੱਲ ਹੈ, ਫੇਰ ਬੜੀ ਮਿਹਨਤ ਲੱਗਦੀ ਹੈ, ਕਿਹੜਾ ਵੀ ਨਿੱਕਾ ਜਿਹਾ ਕੰਮ ਹੈ, ਸਵਖਤੇ ਉੱਠਣਾ ਪੈਂਦਾ 3-4 ਵਜੇ।
ਤੇ ਕਰਨੇ ਚਾਹੀਦੇ ਵੀ। ਹਰ ਫਾਰਮ ਤੇ 10 ਕੱਟੀਆਂ ਪੰਜ ਨਾਲ ਤਿਆਰ ਹੋਣਗੀਆਂ ਤੇ ਫੇਰ ਹੀ ਕੰਮ ਚੱਲਣਾ।
ਹਾਂ, ਹਰ ਵਪਾਰੀ ਵੀਰ ਭਰਾ ਨੂੰ ਪਾਲਣੇ ਚਾਹੀਦੇ ਪਸ਼ੂ।
ਉਸ ਤਰ੍ਹਾਂ ਗੱਲ ਇਹ ਆ ਵੀ ਜੇ ਹਿਸਾਬ ਲਾਈਏ, ਅਸੀਂ ਵੱਡੀਆਂ ਵੱਡੀਆਂ ਕਰਕੇ ਕਹਿ ਦਿੰਦੇ ਆ ਮੁੱਲ ਨਹੀਂ, ਅਸੀਂ ਵੀ ਮੁੱਲ ਕਿਸੇ ਡੰਗਰ ਦਾ ਜਾ ਕੇ ਪਾਉਣਾ ਪੈਂਦਾ।
ਪਾਉਣਾ ਪੈਂਦਾ, ਸਹੀ ਗੱਲ ਆ। ਜੇ ਕਿਸੇ ਘਰ ਮੁੱਲ ਆ, ਆਪ ਨੂੰ ਸ਼ਰਮ ਆਉਂਦੀ ਆ ਵੀ ਯਾਰ ਕੀ ਕਿਸੇ ਦੀ ਚੀਜ਼ ਦਾ ਮੁੱਲ ਪਾਉਂਦੇ ਆ, ਹਨਾ?
ਮੁੱਲ ਜਿੰਨੇ ਕਿਸੇ ਨਿੱਕੀ ਜਿਹੀ ਕੱਟੀ ਪਾਲੀ ਆ, ਅਕਸਰ ਜਦੋਂ ਜੰਮਦੀ ਉਦੋਂ ਤੋਂ 100 ਰੁਪਏ ਖਾਣਾ ਸ਼ੁਰੂ ਹੋ ਜਾਂਦੀ।
ਸਹੀ ਗੱਲ ਆ, ਬਿਲਕੁਲ।
ਵੱਡੇ ਕਰਕੇ ਜਿੰਨੇ ਕਿਸੇ ਵੀਰ ਭਰਾ ਨੇ ਵੇਚਣੀ।
ਮਿਹਨਤ ਤਾਂ ਬੜੀ ਬਾਈ ਜੀ, ਬਹੁਤ ਮਾਲ ਦੇ ਡੰਗਰ ਦੀ ਮਿਹਨਤ ਜ਼ਿਆਦੀ ਆ।
ਮਿਹਨਤ ਨਾਲ ਵੀ ਸਾਰਾ ਕੁਝ।
ਹਾਂਜੀ, ਹਾਂਜੀ। ਦੱਸੋ ਬਾਈ
ਜੀ। ਫੋਨ ਨੰਬਰ ਹੈਗਾ ਆਪਣਾ 8427407053।
ਹਾਂਜੀ।
ਨਾਮ ਮਾਣਾ ਤੇ ਪਿੰਡ ਭੋਮਾ।
ਠੀਕ ਹੈ ਬਾਈ।
ਲਾਈਕ ਤੇ ਕਮੈਂਟ ਸ਼ੇਅਰ ਵੱਧ ਤੋਂ ਵੱਧ ਚੈਨਲ ਨੂੰ ਕਰਿਆ ਕਰੋ।
ਹਾਂਜੀ, ਹਾਂਜੀ।
ਜਿੰਨੀ ਸੰਗਤ ਜੁੜੀ ਹੈ, ਸਾਰਿਆਂ ਦਿਲੋਂ ਧੰਨਵਾਦ ਕਰਦਾ।
ਧੰਨਵਾਦ ਬਾਈ ਜੀ, ਸਤਿ ਸ੍ਰੀ ਅਕਾਲ ਜੀ।